ਦੇਖੋ ਜੀ ਇਹ ਬਿਲਕੁਲ ਗਲਤ ਪਰਚਾ ਰਿਆ ਜਾ ਰਿਹਾ ਹੈ ਕਿ ਕਿਸਾਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ ਹੈ ਅਸੀਂ ਕਿਸਾਨਾਂ ਦੇ ਨਾਲ ਸੀ ਕਿਸਾਨਾਂ ਦੇ ਨਾਲ ਹਾਂ ਕਿਸਾਨਾਂ ਦੇ ਨਾਲ ਰਹਾਂਗੇ ਸਾਰੀਆਂ ਜੋ ਕਿਸਾਨੀ ਦੀਆਂ ਮੰਗਾਂ ਹਨ ਉਹਨਾਂ ਨਾਲ ਅਸੀਂ ਸਹਿਮਤ ਹੈ ਔਰ ਮੁੱਢੇ ਨਾਲ ਮੁੱਢਾ ਲਾ ਕੇ ਅਸੀਂ ਉਹਨਾਂ ਮੰਗਾਂ ਦੀ ਖਾਤਰ ਲੜਦੇ ਰਹੇ ਔਰ ਲੜਦੇ ਰਹਾਂਗੇ ਬਾਕੀ ਜਿਹੜੀ ਗੱਲ ਹੈ ਤੁਸੀਂ ਦੇਖੋ ਵੀ ਪਿਛਲੇ 1.5 ਮਹੀਨੇ ਪੰਜਾਬ ਸਰਕਾਰ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਦਰਦ ਹੈ ਮਾਵਾਂ ਦਾ ਜਿਹੜਾ ਦਰਦ ਹੈ ਉਹ ਨਸ਼ਾ ਹੈ ਉਹਦੇ ਖਿਲਾਫ ਇੱਕ ਫੈਸਲਾ ਕੋਈ ਜੰਗ ਲੜ ਰਹੀ ਹੈ ਔਰ ਅਸੀਂ ਨਸ਼ਾ ਤਸਰਾਂ ਨੂੰ ਫੜ ਰਹੇ ਆ ਜਿਹੜੇ ਉਹ ਹਥਿਆਰਬੰਦ ਨੇ ਉਹ ਉਹਨਾਂ ਨਾਲ ਬੁੱਕ ਇੰਕਾਊਂਟਰ ਹੋ ਰਹੇ ਨੇ ਘਟਾਏ ਜਾ ਰਹੇ ਆ ਪਰ ਇਹ ਨਸ਼ੇ ਨੂੰ ਖਤਮ ਕਰਨ ਵਾਲਾ ਇਕੱਲਾ ਇਹ ਤਰੀਕਾ ਥੋੜੀ ਹੈ ਤੁਹਾਨੂੰ ਨਸ਼ੇ ਤੋਂ ਬਚਾਉਣ ਵਾਸਤੇ ਬੱਚਿਆਂ ਨੂੰ ਰੁਜ਼ਗਾਰ ਦੇਣਾ ਪਏਗਾ ਔਰ ਰੁਜ਼ਗਾਰ ਦੇਣ ਦਾ ਸਭ ਤੋਂ ਵੱਡਾ ਜਿਹੜਾ ਸੈਕਟਰ ਹੈ ਦੇਸ਼ ਦੇ ਵਿੱਚ ਔਰ ਪੰਜਾਬ ਦੇ ਵਿੱਚ ਸਾਡਾ ਐਗਰੀਕਲਚਰ ਸੈਕਟਰ ਹੈ ਸਾਡੀ ਖੇਤੀਬਾੜੀ ਇਹ ਸਭ ਤੋਂ ਵੱਧ ਰੋਜ਼ਗਾਰ ਇਸ ਸ਼ੋਭੇ ਤੋਂ ਮਿਲਦਾ ਤੇ ਜੇ ਸਾਡੀਆਂ ਫਸਲਾਂ ਦੇ ਆਉਣ ਜਾਣ ਦੀ ਪਾਬੰਦੀ ਹੋਏਗੀ ਸਾਡਾ ਦੁੱਧ ਦੇ ਆਉਣ ਜਾਣ ਦੀ ਪਾਬੰਦੀ ਹੋਏਗੀ ਸਾਡੇ ਚੌਲਾਂ ਦੇ ਆਉਣ ਜਾਣ ਦੀ ਪਾਬੰਦੀ ਹੋਏਗੀ ਸਾਡੀ ਬਾਸਮਤੀ ਦੇ ਆਉਣ ਜਾਣ ਦੇ ਪਾਬੰਦੀ ਹੋਏਗੀ ਸਾਡੀ ਐਗਰੀਕਲਚਰ ਦਾ ਨੁਕਸਾਨ ਸਾਡੀ ਖੇਤੀਬਾੜੀ ਦਾ ਨੁਕਸਾਨ ਸਾਡੀ ਐਗਰੋ ਇੰਡਸਟਰੀ ਦਾ ਨੁਕਸਾਨ ਜਿੱਥੇ ਬੱਚਿਆਂ ਨੂੰ ਰੋਜ਼ਗਾਰ ਮਿਲਦਾ ਖੇਤਾਂ 'ਚ ਜਿਹੜੇ ਕੰਮ ਕਰਦੇ ਉਹਨਾਂ ਨੂੰ ਰੋਜ਼ਗਾਰ ਮਿਲਦਾ ਸੋ ਉਸ ਉਹ ਜਿਹੜਾ ਤਰੱਕੀ ਦਾ ਜਿਹੜਾ ਰਾਹ ਰੁਕਿਆ ਹੋਇਆ ਸੀ ਪਿਛਲੇ 1 ਸਾਲ ਤੋਂ ਉਹ ਭਾਵੇਂ ਕਿਸੇ ਤਰੀਕੇ ਨਾਲ ਅਸੀਂ ਗਾਈਡ ਹੋ ਗਏ ਸੀ ਜਾਂ ਕੇਂਦਰ ਦੀ ਕਿਸੇ ਕਿਸੇ ਚੱਕਰ ਵਿੱਚ ਫਸ ਗਏ ਸੀ ਕਿਉਂਕਿ ਇਹ ਜਿਹੜੀਆਂ ਸਾਡੀਆਂ ਜਿਸਾਨੀ ਮੰਗਾਂ ਜਿਹਨਾਂ ਨਾਲ ਅਸੀਂ ਪਹਿਲਾਂ ਵੀ ਸਹਿਮਤ ਸਹਿਮਤੀ ਹੁਣ ਵੀ ਸਹਿਮਤ ਅੱਗੇ ਵੀ ਸਹਿਮਤ ਹੋਵਾਂਗੇ ਐਮਐਸਪੀ ਦੀ ਮੰਗ ਨਾਲ ਇਸੇ ਮਤਾਂ ਇਹ ਮੰਗ ਤਾਂ ਕੇਂਦਰ ਸਰਕਾਰ ਦੇ ਖਿਲਾਫ ਹੈ ਉਹਨਾਂ ਤੋਂ ਅਸੀਂ ਮੰਗਣਾ ਚਾਹੀਦਾ ਸਾਡਾ ਅੰਦੋਲਨ ਕੇਂਦਰ ਸਰਕਾਰ ਦੇ ਖਿਲਾਫ ਲੇਕਿਨ ਅਸੀਂ ਕੋਈ ਭਾਜਪਾ ਦਾ ਨੁਕਸਾਨ ਥੋੜੀ ਕਰ ਰਹੇ ਅਸੀਂ ਕੋਈ ਕੇਂਦਰ ਸਰਕਾਰ ਦਾ ਨੁਕਸਾਨ ਥੋੜੀ ਕਰ ਰਹੇ ਅਸੀਂ ਤਾਂ ਇੱਕ ਸਾਲ ਤੋਂ ਸਾਡੇ ਪੰਜਾਬ ਦੀ ਐਗਰੋ ਇੰਡਸਟਰੀ ਪੰਜਾਬ ਦੇ ਕਾਰੋਬਾਰੀ ਪੰਜਾਬ ਦੇ ਬੱਚੇ ਪੰਜਾਬ ਦੇ ਕਿਸਾਨ ਸਬਜ਼ੀਆਂ ਵਾਲੇ ਦੁੱਧ ਦੁੱਧ ਵਾਲੇ ਉਹਨਾਂ ਦਾ ਨੁਕਸਾਨ ਕਰ ਰਹੇ ਸੀ ਢਾਬਿਆਂ ਵਾਲੇ ਸਾਰੇ ਟੈਕਸੀ ਵਾਲਿਆਂ ਦਾ ਕਿੰਨਾ ਨੁਕਸਾਨ ਹੋਇਆ ਟਰਾਂਸਪੋਰਟ ਸਾਰੀ ਗਈ ਸਾਡੇ ਟਰਾਂਸਪੋਰਟਰ ਵਿਚਾਰੇ ਗਰੀਬ ਬੱਚੇ ਜਿਹੜੇ ਟਰੱਕ ਚਲਾ ਕੇ ਆਉਂਦਾ ਰੋਜ਼ਗਾਰਾ ਗੁਜ਼ਾਰਾ ਕਰਦੇ ਸੀ ਉਹਨਾਂ ਨੂੰ ਨੁਕਸਾਨ ਹੋਇਆ ਸੋ ਇਹ ਔਰ ਉਹਨਾਂ ਨੇ ਬੇਨਤੀ ਕੀਤੀ ਗਈ ਸੀ ਜਿਹੜੇ ਉੱਥੇ ਲੋਕ ਬੈਠੇ ਸੀ ਸਾਰੇ ਕਿਸਾਨ ਹੀ ਬੈਠੇ ਸੀ ਉਹ ਕੁਝ ਸਾਡੇ ਸਾਥੀ ਉਹ ਵੀ ਸਾਡੇ ਸਾਥੀ ਉਹ ਬੈਠੇ ਸੀ ਉਹਨਾਂ ਨੂੰ ਬੇਨਤੀ ਕੀਤੀ ਗਈ ਵੀ ਚਲੋ ਇੱਕ ਪਾਸਾ ਖੋਲ ਦਿਓ ਉਹਨਾਂ ਨੇ ਉਹ ਵੀ ਨੀਮਨ ਨੇ ਸੋ ਉਹ ਸਿਰਫ ਤੇ ਸਿਰਫ ਰਸਤਾ ਕਰਾਉਣ ਦੀ ਕਾਰਵਾਈ ਸੀ ਔਰ ਕੀਤੀ ਗਈ ਅਸੀਂ ਕਿਸਾਨਾਂ ਦੀ ਮੰਗਾਂ ਦੇ ਨਾਲ ਆ ਕਿਸਾਨਾਂ ਦੇ ਨਾਲ ਹਾਂ ਰਹਾਂਗੇ ਔਰ ਇੱਕ ਗੱਲ ਤੋਂ ਮੈਂ ਬੜਾ ਸ਼ੁਕਰਗੁਜ਼ਾਰ ਸੱਚੇ ਬਾਸ਼ਾ ਤਨਤ ਚੀਰੂ ਗੁਰਸਾਹ ਮਹਾਰਾਜੀ ਦਾ ਕਿਉਂਕਿ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਸੀ ਉੱਥੇ ਗੁਰੂ ਸਾਹਿਬ ਦੀ ਮਾਨ ਮਰਿਆਦ ਦਾ ਪੂਰਾ ਖਿਆਲ ਰੱਖਿਆ ਗਿਆ ਮੈਂ ਸ਼ਾਸਨ ਦਾ ਪ੍ਰਸ਼ਾਸਨ ਦਾ ਔਰ ਉੱਥੋਂ ਦੀ ਜਿਹੜੀ ਉੱਥੇ ਜਿਹੜੇ ਸਾਡੇ ਸਾਥੀ ਮੌਜੂਦ ਸੀ ਉਹਨਾਂ ਸਾਰਿਆਂ ਦਾ ਧਰਵਾਦੀ ਹਾਂ ਕਿ ਉਹਨਾਂ ਨੇ ਗੁਰੂ ਸਾਹਿਬ ਦੀ ਮਾਨ ਮਰਿਆਦ ਤਿਆਰ ਰੱਖਦੇ ਹੋਏ ਕੋਈ ਵੀ ਐਸੀ ਉੱਥੇ ਘਟਨਾ ਨਹੀਂ ਵਾਪਰ ਦਿੱਤੀ ਜ